ਨੂੰ ਗਲੀਆਂ ਵਿੱਚ ਰੁਲਦੇ ਵੇਖੇ ਸੋਹਣੇ ਵੱਧ ਚੰਦਾਂ ਤੋਂ, ਮੈਂ ਤਾਂ ਹੈਰਾਨ ਦਾਤਿਆ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਾ ਆਵੇ।
ਕਈਆਂ ਨੂੰ ਸੂਰਤ ਦਿੱਤੀ ਸੋਹਣੀ ਵੱਧ ਫੁੱਲਾਂ ਤੋਂ, ਦੋਧੀ ਚਿੱਟੇ ਦੰਦ ਕਈਆਂ ਦੇ ਨਰਮੇ ਦੀਆਂ ਗੁੱਲਾਂ ਤੋਂ, ਕਈਆਂ ਨੂੰ ਕੋਚੀ ਘੜਿਆ ਡਾਚੀ ਦਿਆਂ ਬੁੱਲਾਂ ਤੋਂ। ਹੁੰਦਾ ਦੰਗ ਵੇਖ ਵੇਖ ਕੇ ਐਸੇ ਨਹਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਹਾਰ ਮੈਂ, ਦੁਨੀਆ ਸਜਾਉਣ ਵਾਲਿਆ।
ਉਹ ਕਈਆਂ ਨੂੰ ਦੇਹੀ ਦਿੱਤੀ ਸੁੰਦਰ ਨਰੋਗ ਤੂੰ, ਕਈਆਂ ਨੂੰ ਲਾਇਆ ਮਾਲਕਾ ਕੋਹੜ ਦਾ ਰੋਗ ਤੂੰ। ਕਈਆਂ ਦੇ ਵਿੱਚ ਕਿਸਮਤ ਦੇ ਲਿਖਤਾ ਵਜੋਗ ਤੂੰ, ਪ੍ਰੀਤਮ ਤੋਂ ਵਿਛੜ ਤੁਰ ਗਏ ਰਾਂਝੇ ਜਿਉਂ ਝੰਗਾਂ ਤੋਂ, ਮੈਂ ਤਾਂ ਹੈਰਾਨ ਦਾਤਿਆ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਾ ਆਵੇ।
ਕਈਆਂ ਦੀ ਕਿਸਮਤ ਦੇ ਵਿੱਚੋਂ ਲਿਖ ਕੇ ਤੇ ਰਾਜ ਤੂੰ, ਵੱਧ ਕੰਗਾਲਾਂ ਤੋਂ ਵੀ ਕਰਦਾ ਬਰਬਾਦ ਤੂੰ, ਜਿੰਦਾ ਗਾਲੀ ਪਵਚਾਰੇ ਕੀਤੇ ਮੁਹਤਾਜ ਤੂੰ। ਕਹਿੰਦਾ ਜਰਨੈਲ ਕਵੀਸ਼ਰ ਜਿੱਤ ਕੇ ਗਾ ਹਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਹਾਰ ਮੈਂ, ਦੁਨੀਆ ਸਜਾਉਣ ਵਾਲਿਆ।
ਔ ਰਹਿੰਦਾ ਨਿਤ ਰੰਗ ਬਰੰਗੇ ਘੜਦਾ ਕਲਬੂਤਾਂ ਨੂੰ, ਚਿੱਤਰ ਤੇ ਗੁਪਤ ਸੁਣੀ ਦੇ ਲਿਖਦੇ ਕਰਤੂਤਾਂ ਨੂੰ, ਕੱਢਣ ਲਈ ਜਾਨ ਬੰਦੇ ਦੀ ਭੇਜੇ ਜਮਦੂਤਾਂ ਨੂੰ, ਡਰਦਾ ਦਿਲ ਤਾਈਓ ਤੇਰੇ ਕਰੜੇ ਪੁਰਬੰਦਾਂ ਤੋਂ, ਮੈਂ ਤਾਂ ਹੈਰਾਨ ਦਾਤਿਆ ਤੇਰਿਆਂ ਰੰਗਾਂ ਤੋਂ, ਤੇਰਾ ਕੋਈ ਅੰਤ ਨਾ ਆਵੇ।
ਜੇ ਤੂੰ ਦਿਲਦਾਰ ਪਿਆਰਾ ਓਲਾ ਕਿਉਂ ਰੱਖਦਾ ਤੂੰ, ਰਹਿੰਦਾ ਏ ਕਿੱਥੇ, ਆਪਣਾ ਭੇਤ ਨਹੀਂ ਦੱਸਦਾ ਤੂੰ। ਬਾਬੇ ਦੀ ਬਾਣੀ ਕਹਿੰਦੀ ਘਟ ਘਟ ਵਿੱਚ ਵਸਦਾ ਤੂੰ। ਥੱਕ ਗਿਆ ਹਾਂ ਢੂੰਡ ਢੂੰਡ ਕੇ ਸਾਰਾ ਸੰਸਾਰ ਮੈਂ, ਦੁਨੀਆ ਬਣਾਉਣ ਵਾਲਿਆ ਤੈਥੋਂ ਬਲਿਹਾਰ ਮੈਂ, ਦੁਨੀਆ ਸਜਾਉਣ ਵਾਲਿਆ।
ਵਾਲਿਆ।
ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਵਿੱਤਰ ਚਰਨਾਂ ਵਿੱਚ ਸੀਸ ਝੁਕਾਓ, ਕੋਈ ਵਾਂਝਾ ਨਾ ਰਵੇ। ਹਿਰਦਿਓਂ ਦੋ ਵਾਰ ਵਾਹਿਗੁਰੂ ਸ਼ਬਦ ਦਾ ਉਚਾਰਨ ਕਰਦੇ ਹੋਏ ਰਸਨਾ ਨੂੰ ਪਵਿੱਤਰ ਕਰੋ ਤੇ ਗੱਜ ਕੇ ਫਤਿਹ ਬੁਲਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਹੱਦ ਚਾਅ ਤੇ ਖੁਸ਼ੀ ਦੀ ਗੱਲ ਹੈ, ਸਾਡੇ ਮਾਣਯੋਗ।